ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਜੀ ਸਿੰਘ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਘਟਨਾ ਵਾਪਰੀ ਹੈ ਬਹੁਤ ਦੁਖਦਾਈ ਹੈਗੀ ਹੈ। ਜਦੋਂ ਕੱਲ ਲੜਕੀ ਨਾਲ ਗੱਲ ਹੋਈ, ਕਦੋਂ ਗੱਲ ਹੋਈ ਤੁਹਾਡੀ ਨਾਲ?
ਲੜਕੀ ਨਾਲ ਮੇਰੀ ਵਾਈਫ ਦੀ ਗੱਲ ਹੋਈ ਹੈ ਪੌਣੇ ਇੱਕ ਵਜੇ। ਮੈਡਮ ਨੇ ਗੱਲ ਕਰਵਾਈ ਸੀਗੀ ਤੇ ਹੱਸ ਹੱਸ ਕੇ ਗੱਲਾਂ ਵੀ ਕਰ ਰਹੀ ਸੀ, ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ, ਪਾਪਾ ਤੁਸੀਂ ਹੁਣ ਘਬਰਾਉਣਾ ਨਹੀਂ, ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ। ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਅਹ, ਬੇਟਾ ਬੇਟੀ ਦੋਨਾਂ ਨੂੰ ਪੜ੍ਹਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਮੈਂ ਖੁਦ ਅਫਸਰ ਬਣਾਂਗੀ, ਪੜ੍ਹ ਲਿਖ ਕੇ ਕੁਝ ਬਣਾਂਗੀ, ਮੈਂ ਕੁਝ ਬਣ ਕੇ ਵਿਖਾਵਾਂਗੀ। ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ, ਮੁੜ ਕੇ ਇਹ ਹਾਦਸਾ ਵਾਪਰ ਗਿਆ।
ਕਿੱਥੇ ਪੜ੍ਹਦੀ ਹੈਗੀ ਸੀ ਕਿ ਤੁਸੀਂ ਪੜ੍ਹਾ ਕਿਵੇਂ ਪੜ੍ਹਾ ਰਹੇ ਸੀ? ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ?
ਇਹ ਫ੍ਰੀ ਮਤਲਬ ਪੜ੍ਹਾਈ ਸੀਗੀ ਆਪਣਾ ਮਾਤਾ ਸਾਹਿਬ ਕੌਰ ਯੂਨੀਵਰਸਿਟੀ ਸਾਬੋ ਤਲਵੰਡੀ ਚ, ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ। ਉਸਨੇ ਮਤਲਬ ਟੈਸਟ ਕਲੀਅਰ ਕਰਕੇ, ਹੁਸ਼ਿਆਰ ਸੀ ਬੇਟੀ ਮੇਰੀ, ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ, ਤੇ ਇਸ- ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜ਼ਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵਿੱਚ ਹੀ ਘਰ ਆਉਂਦੇ ਸੀਗੇ। ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ, ਕੱਲ ਕੱਲ ਹੀ ਘਰੇ ਆਣਾ ਸੀ ਤੇ ਬਸ ਨਹੀਂ ਆ ਪਾਏ।
ਕਹਿੰਦੇ ਗੱਤਕੇ 'ਚ ਵੀ ਜਾਂਦੀ ਸੀ, ਮ- ਕੀਰਤਨ ਵੀ ਕਰਦੀ ਸੀ, ਕਾਫੀ ਉੱਥੇ ਜ਼ਿਆਦਾ ਐਕਟਿਵ ਰਹਿੰਦੀ ਸੀ।
ਹਾਂਜੀ ਹਾਂਜੀ, ਉਹਨਾਂ ਅਹ, ਗੁਰਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਤੇ ਗੱਤਕੇ ਵਿੱਚ ਤਾਂ ਬਹੁਤ ਵਧੀਆ ਉਹਨੇ ਮਹਾਰਤ ਹਾਸਲ ਚ- ਕਰ ਸਕਦੀ। ਪਿਛਲੇ ਦੋ ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ, ਹੋਰ ਵੀ ਕਈ ਜਗ੍ਹਾ ਤੇ, ਮੁਕਤਸਰ ਸਾਹਿਬ ਵੀ ਗਈ, ਲੈ ਕੇ ਜਾਂਦੇ ਹੀ ਸੀ ਆਸੇ ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣ ਉਹਨਾਂ ਨਾਲ ਜਾਂਦੀ ਸੀ ਤੇ ਆਪਦਾ ਵਧੀਆ ਕਰਤੱਵ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਰਹਿ- ਪੜ੍ਹਦੀ ਸੀ। ਕੋਈ ਇਹੋ ਜਿਹੀ ਗੱਲ ਨਹੀਂ ਸੀ, ਕੋਈ ਪਰੇਸ਼ਾਨੀ ਨਹੀਂ ਸੀ। ਤੇ ਹੁਣ ਬਸ।
ਹੁਣ ਪਿੱਛੇ ਪਰਿਵਾਰ 'ਚ ਕਿਸ ਤਰ੍ਹਾਂ ਦਾ ਸੋਗ ਹੈਗਾ? ਉਹਦੀ ਮਾਤਾ ਦਾ ਕੀ ਅਹ ਕਿੰਨਾ ਕੁ ਤੁਸੀਂ ਜਿਵੇਂ ਆਏ ਹੋ ਕੱਲ ਮਾਤਾ ਵੀ ਆਏ ਹੋਣਗੇ, ਕਿੰਨਾ ਕੁ ਦੁੱਖ ਹੈਗਾ? ਤੂੰ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ 'ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈਗਾ ਜਿਵੇਂ।
ਹਾਂਜੀ, ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ। ਬਸ ਰਿਸ਼ਤੇਦਾਰ ਭੈਣਾਂ ਭਰਾ ਉਹਨੂੰ ਸੰਭਾਲ ਰਿਹਾ, ਉਹਦੀ ਵੀ ਹਾਲਤ ਤਬੀਅਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਹੈ, ਉਹ ਵੀ ਪੜ੍ਹ ਰਹੇ ਨੇ। ਬਾਕੀ
ਕੀ ਮੰਗ ਕੀ ਹੈਗੀ ਸਰ ਤੁਹਾਡੀ ਹੁਣ ਤੁਹਾਡੀ ਸਰਕਾਰ?
ਬਸ ਇਹੀ ਸਰਕਾਰ ਨੂੰ ਮੰਗ ਇਹੀ ਹੈ ਵੀ ਸਾਡੀ ਕੋਈ ਮਦਦ ਕੀਤੀ ਜਾਵੇ ਜਿਹਦੇ ਨਾਲ ਮੈਂ ਆਪਦੇ ਪਰਿਵਾਰ ਨੂੰ ਪਾਲ ਸਕਾਂ, ਪੜ੍ਹਾ ਲਿਖਾ ਸਕਾਂ, ਜਿਹੜੇ ਸੁਪਨੇ ਅਧੂਰੇ ਰਹਿ ਰਹਿ ਗਏ ਸੀ ਉਹਦੇ ਉਹਦੀ ਛੋਟੀ ਭੈਣ ਪੂਰੇ ਕਰ ਸਕੇ। ਬਸ ਇਹੀ ਕੁਛ ਹੈ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਤੁਹਾਡੇ ਨਾਲ ਗੱਲ ਕਰਦੀ ਸੀ ਜਦੋਂ ਘਰ ਜਾਂਦੀ ਸੀ, ਕੋਈ ਗੱਲ ਕਰਦੀ ਸੀ, ਜਦੋਂ ਇੱਥੇ ਐਡਮਿਸ਼ਨ ਲਈ ਹੈ ਉਹਨੇ ਅਹ, ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਫ੍ਰੀ ਐਜੂਕੇਸ਼ਨ ਚ ਲਈ ਹੈਗੀ ਹੈ?
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਫ੍ਰੀ ਸੀਗਾ, ਕੋਈ ਖਰਚਾ ਨਹੀਂ ਆਇਆ, ਕੁਛ ਵੀ ਨਹੀਂ ਆਇਆ। ਸਗੋਂ ਉਹਨੂੰ ਮਤਲਬ ਵਧੀਆ ਅਮ, ਅਮ, ਮਤਲਬ ਖੁਰਾਕ, ਵਧੀਆ ਖੁਰਾਕ। ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ, ਕੋਈ ਮੈਨੂੰ ਜ਼ਿਆਦਾ ਖਰਚਾ ਨਹੀਂ, ਬਸ ਮੈਂ ਤਾਂ ਆ ਕੇ ਮਿਲ ਜਾਣਾ ਜਾਂ ਵੱਧ ਤੋਂ ਵੱਧ ਲੈ ਕੇ ਜਾਂਦਾ ਸੀ ਕਦੇ ਉਹ ਵੀ। ਜ਼ਿਆਦਾ ਇੱਥੇ ਹੀ ਰਹਿੰਦੇ ਸੀਗੇ। ਹੱਸਦੇ ਖੇਡਦੇ ਆਉਂਦੀ ਸੀ, ਹੱਸਦੇ ਖੇਡਦੇ ਚਲੀ ਜਾਂਦੀ ਸੀ, ਬਸ ਇੰਨਾ ਹੀ ਸੀਗਾ, ਹੋਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹੁਣ ਭੈਣ ਭਰਾ ਖੁਸ਼ ਸੀ ਵੀ ਅੱਜ ਭੈਣ ਆਊਗੀ?
ਹਾਂਜੀ, ਬਹੁਤ ਖੁਸ਼ ਸੀ। ਘਰੇ ਤਾਂ ਮਤਲਬ ਵੀ ਪ੍ਰੋਗਰਾਮ ਬਣਾਇਆ ਸੀ, ਨਹੀਂ ਐਤਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹਨਾਂ, ਉਹ ਉੱਥੇ ਉਡੀਕ ਰਿਹਾ ਸੀ ਬਠਿੰਡੇ, ਸਿਰਫ ਤੀਹ ਕਿਲੋਮੀਟਰ ਵਾਕ ਸੀ ਜਿਹੜਾ ਇੱਥੋਂ ਤਲਵੰਡੀ ਸਾਬੋ ਤੋਂ ਉਹਨੇ ਜਾਣਾ ਸੀ, ਤੇ ਬਸ ਦਸ ਬਾਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਹ- ਹੱਦ ਇੱਥੇ ਹੋ ਗਿਆ। ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰਵਨੀਤ, ਤੇ ਮੈਂ ਉਹਨਾਂ ਨੂੰ ਫਿਰ ਫੋਨ ਕੀਤਾ ਪਰ ਫੋਨ ਨਹੀਂ ਚੱਕਿਆ, ਬੰਦ ਆ ਰਿਹਾ ਸੀਗਾ। ਫਿਰ ਇੱਥੇ ਆਪਣਾ ਕਾਲਜ ਵਿੱਚ ਫੋਨ ਕੀਤਾ, ਫਿਰ ਪਤਾ ਚੱਲਿਆ ਵੀ ਆਹ ਹਾਦਸਾ ਹੋ ਗਿਆ। ਫਿਰ ਅਸੀਂ ਉੱਥੋਂ ਆਏ ਇੱਥੇ।
ਉਹਦਾ ਭਰਾ ਉਡੀਕ ਰਿਹਾ ਸੀ ਉਹਨੂੰ?
ਭਰਾ ਉਡੀਕ ਰਿਹਾ ਸੀਗਾ, ਭੈਣ ਹੈ ਉਹ ਵੀ ਉਡੀਕਦੀ ਪਈ ਸੀ। ਬਸ ਉਵੇਂ ਅੱਖਾਂ ਤੇ ਵੇਖਦੇ, ਹਜੇ ਤਾਂ ਉਹਨੂੰ ਦੱਸਿਆ ਵੀ ਨੀ, ਪਤਾ ਨਹੀਂ ਉਹਨੂੰ।